ਕੱਲ ਲਗਾਤਾਰ ਸੀਐਮ ਸਾਹਿਬ ਨੇ ਜਿਸ ਤਰ੍ਹਾਂ ਦੇ ਬਿਆਨ ਬਾਦਲ ਪਰਿਵਾਰ ਤੇ ਕੀਤੇ ਕਿ ਦਰਖਤ ਤੱਕ Dubai ਤੋਂ ਆਏ ਸੀ ਉਹ ਇੱਥੇ ਲਾ ਲਿਆ, ਕਿ ਇਹ ਜਾਇਜ਼ ਹੈ?
ਜਿਹੜੇ ਖਜੂਰਾਂ ਦੇ ਦਰਖਤ ਮੈਂ ਤਾਂ ਇੱਧਰ ਬਹੁਤੇ ਕਦੇ ਦੇਖੇ ਵੀ ਨਹੀਂ ਸੀ, ਦੇਖੇ ਨਹੀਂ ਸੀ, ਮੈਂ ਨਹੀਂ ਦੇਖੇ ਸੀ।
ਇਸ ਇਲਾਕੇ 'ਚ ਹੈ ਨਹੀਂ, ਇਸ ਸੜਕ ਤੇ ਤੁਹਾਡਾ ਕਦੋਂ ਕੁ ਦਾ ਵਾਹ ਹੈ ਜਿਹੜੀ ਬਠਿੰਡੇ ਤੋਂ ਬਾਦਲ ਵਾਲੀ ਸੜਕ ਹੈ?
ਜੇ ਮੇਰਾ ਜਨਮ ਵੀ ਇੱਥੇ ਹੈ ਤੇ ਤੋਰਾ ਫੇਰਾ ਵੀ ਇੱਥੋਂ ਦਾ।
ਤੇ ਇਹ ਪਹਿਲਾਂ ਸੜਕ ਕਿਹੋ ਜਿਹੀ ਸੀ ਤੇ ਬਾਦਲ ਸਾਹਿਬ ਨੇ ਕਿਹੋ ਜਿਹੀ ਬਣਾਈ ਫਿਰ?
ਦਮਦਮਾ ਸਾਹਿਬ ਨੂੰ ਬੇਅੰਤ ਸਿੰਘ ਹੋਰਾਂ ਨੇ ਮਨਜ਼ੂਰ ਕੀਤੀ ਸੀਗੀ ਤਖਤ ਸਾਹਿਬ ਨੂੰ ਬਠਿੰਡੇ ਤੋਂ। ਉਹੀ ਜਿਹੜਾ 30-35 ਕਿਲੋਮੀਟਰ ਦਾ ਟੋਟਾ ਸੀ ਇੱਧਰ ਨੂੰ ਬਦਲ ਲਿਆ ਬਾਅਦ ਵਿੱਚ।
ਕਿ ਫੋਨ ਨਹੀਂ ਚੱਕਦੇ ਖੁੱਡੀਆਂ ਸਾਹਿਬ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਇਹ ਫਤਿਹ ਬਾਦਲ ਦੀ ਸਟੇਟਮੈਂਟ ਹੈ।
ਤੋ ਚਲੋ ਜੇ ਉਹਨੂੰ ਇਸ ਤਰ੍ਹਾਂ ਦੀ ਕੋਈ ਮੇਰੇ ਤੇ ਲੱਗੀ ਆ, ਹੋ ਸਕਦਾ ਉਹਦਾ ਦਿਲ ਦਿਮਾਗ ਕੀ ਕਹਿੰਦਾ ਹੋਵੇ।
ਕਿਸਾਨ ਕਿਉਂ ਨਾਰਾਜ਼ ਨੇ ਖੁੱਡੀਆਂ ਸਾਹਿਬ ਤੁਹਾਡੇ ਤੋਂ?
ਕਿਸਾਨ ਮੈਂ ਜਾਣਦਾ ਤਾਂ ਕਿਸਾਨਾਂ ਦਾ ਹੀ ਇਕੱਠ ਹੁੰਦਾ, 200-400 300 ਜਿਹੋ ਜਿਹਾ ਪਿੰਡ ਹੁੰਦਾ, ਹੋਰ ਕੋਈ ਬਾਹਰੋਂ ਤਾਂ ਲੋਕ ਆਉਂਦੇ ਨਹੀਂ ਵਿਚਾਰੇ।
ਸੀਐਮ ਸਾਹਿਬ ਨੇ ਕਿਹਾ ਸੀ ਨਾ ਮੁਰਗੀਆਂ ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਲੋਕਾਂ ਦੀ ਐਕਸਪੈਕਟੇਸ਼ਨ ਹੋਗੀ ਵੀ ਸਾਨੂੰ ਤੁਰੰਤ ਪੈਸਾ ਆਜੂ ਸਾਡੇ ਖਾਤਿਆਂ 'ਚ।
ਨਹੀਂ, ਇਸ ਗੱਲ ਨੂੰ ਸਿਮਰਨ ਜ਼ਿਆਦੇ ਮਸਾਲਾ
ਪ੍ਰਚਾਰਿਆ ਗਿਆ, ਤੁਸੀਂ ਕਿਸੇ ਟੋਲ 'ਚੋਂ ਹਿੱਸਾ ਨਹੀਂ ਲੈਂਦੇ।
ਮੈਂ ਤਾਂ ਕਿਤੋਂ ਵੀ ਨਹੀਂ ਲੈਂਦਾ।
ਕਹਿੰਦੇ ਬੋਰਡਾਂ ਦੇ ਉੱਤੇ ਇਮਾਨਦਾਰ ਤੇ ਸ਼ਰੀਫ ਲਿਖਣਾ ਪਿਆ, ਲਿਖਣ ਦੀ ਕੀ ਲੋੜ ਹੈ, ਜੇ ਹੈਗੇ ਹੋ ਤਾਂ ਲੋਕਾਂ ਨੂੰ ਪਤਾ ਹੈ। ਤੁਹਾਡੇ ਵਿਰੋਧੀ ਕਹਿਣ ਲੱਗੇ ਕਿ ਮੰਤਰੀ ਪੁਣੇ ਦਾ ਹੰਕਾਰ ਆ ਗਿਆ ਹੁਣ ਖੁੱਡੀਆਂ ਸਾਹਿਬ ਨਾਲ।
ਮੈਂ ਆਪਦੇ ਵਿਰੋਧੀਆਂ ਨੂੰ ਵੀ ਵਧੀਆ ਪਹੁੰਚ ਤੱਕ ਜਾਣਦਾ ਸੀ ਤੇ ਹਮਾਇਤੀਆਂ ਨੂੰ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਰ ਇੱਕ ਬੰਦੇ ਨੂੰ ਜਾਣਦੇ, ਮੈਨੂੰ ਵੀ ਜਾਣਦੇ ਸੀ ਵੀ ਗੁਰਮੀਤ ਕਿਸ ਤਰ੍ਹਾਂ ਦਾ। ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਮੇਰੇ ਤੇ ਇਲਜ਼ਾਮ ਨਹੀਂ ਲਾਇਆ ਸੀ।
ਹੁਣ ਤਾਂ ਅਕਾਲੀਆਂ ਦੇ ਬਿਆਨ ਇਹ ਨੇ ਕਿ ਕਰੋੜਾਂ ਰੁਪਈਆ ਬਣਾ ਰਹੇ ਆ ਖੁੱਡੀਆਂ ਸਾਹਿਬ, ਬਹੁਤ ਵੱਡੀ ਕਰਪਸ਼ਨ ਕਰ ਲਈ ਮੰਤਰਾਲੇ ਦੇ ਵਿੱਚ।
ਇੱਕੋ ਇੱਕ ਚੀਜ਼ ਸਿਮਰਨ ਖੱਟੀ ਆ, ਸੱਚੇ ਪਾਤਸ਼ਾਹ ਨੇ ਮਿਹਰ ਰੱਖੀ ਆ ਹਰ ਇੱਕ ਬੰਦੇ ਨੇ। ਜੋ ਬਾਪੂ ਦੀ ਨੀਤ ਸੀ ਤੇ ਉਹੀ ਰੱਖਣ ਦੀ ਕੋਸ਼ਿਸ਼ ਕੀਤੀ ਤੇ ਰੱਖੂੰਗਾ ਵੀ। ਇਨਕੁਆਰੀਆਂ ਹੁਣ ਕਰ ਲੈਣ, ਫੇਰ ਕਰ ਲੈਣ, ਮੈਨੂੰ ਕੀ ਹੈ। ਇਹਨਾਂ ਕੋਲੇ ਈਡੀ ਹੈ, ਇਹਨਾਂ ਕੋਲੇ ਇਹ ਤਾਂ ਇਹਨਾਂ ਰਲੇ ਮਿਲੇ ਹੀ ਆ ਨਾ। ਇਹ ਬੀਜੇਪੀ ਵਾਲੇ ਤੇ ਬਾਦਲ ਕੇ ਤਾਂ ਕੋਈ ਇੰਨਾ ਫਰਕ ਨਹੀਂ। ਹੁਣ ਕਰਵਾ ਲੈਣ, ਹੁਣ ਲਾ ਲੈਣ ਕਿਸੇ ਨੂੰ।
ਮੁੱਖ ਮੰਤਰੀ ਪੰਜਾਬ ਬਠਿੰਡਾ ਸੀਟ ਤੇ ਰੋਡ ਸ਼ੋਅ ਕਰਕੇ ਗਏ ਨੇ, ਵੱਡਾ ਇਕੱਠ ਹੋਇਆ, ਨਵੀਂ ਕਿੱਕਲੀ ਵੀ ਸੁਣਾ ਕੇ ਗਏ, ਬਾਦਲ ਪਿੰਡ ਦੇ ਬਾਹਰ ਖੜ ਕੇ ਵੱਡਾ ਦੋਸ਼ ਵੀ ਲਾਤਾ। ਅੱਜ ਉਹ ਸਾਰੇ ਗੱਲਬਾਤ ਕਰਾਂਗੇ। ਵਿਰੋਧ ਵੀ ਹੋ ਰਿਹਾ ਹੈ, ਕਿਸਾਨਾਂ ਦੀ ਨਾਰਾਜ਼ਗੀ ਦਾ ਵੀ ਜ਼ਿਕਰ ਹੈ। ਗੁਰਮੀਤ ਸਿੰਘ ਖੁੱਡੀਆਂ ਦੇ ਪੋਸਟਰ ਪੂਰੇ ਬਠਿੰਡੇ 'ਚ ਲੱਗੇ ਹੈ, ਉੱਤੇ ਲਿਖਿਆ ਸ਼ਰੀਫ ਤੇ ਇਮਾਨਦਾਰ। ਦੂਜੇ ਪਾਸੇ ਹਰਸਿਮਰਤ ਬਾਦਲ ਦੇ ਪੋਸਟਰ ਲੱਗੇ ਹੈ, ਪੰਜਾਬ ਦੀ ਧੀ ਏਮਜ਼ ਲੈ ਕੇ ਆਈ, ਇਹ ਬਹੁਤ ਵੱਡਾ ਪੀਆਰ ਹਰਸਿਮਰਤ ਬਾਦਲ ਦਾ ਹੈ। ਜੀਤਮਿੰਦਰ ਸਿੱਧੂ ਤੇ ਪਰਮਪਾਲ ਕੌਰ ਮਲੂਕਾ ਵੀ ਚੋਣ ਮੈਦਾਨ 'ਚ ਨੇ। ਗੱਲਬਾਤ ਕਰਦੇ ਹਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੇ ਨਾਲ। ਖੁੱਡੀਆਂ ਸਾਹਿਬ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਿਮਰਨ, ਮਿਹਰਬਾਨੀ।
Khuddian ਸਾਹਿਬ, ਤੁਸੀਂ ਕਦੇ ਵੀ ਹਲਕੀ ਪੋਲਿਟਿਕਸ ਨਹੀਂ ਕੀਤੀ, ਇਸ ਗੱਲ ਕਰਕੇ ਜਾਣੇ ਜਾਂਦੇ ਹੋ। ਕੱਲ ਲਗਾਤਾਰ ਸੀਐਮ ਸਾਹਿਬ ਨੇ ਜਿਸ ਤਰ੍ਹਾਂ ਦੇ ਬਿਆਨ ਬਾਦਲ ਪਰਿਵਾਰ ਤੇ ਕੀਤੇ ਕਿ ਦਰਖਤ ਤੱਕ Dubai ਤੋਂ ਆਏ ਸੀ ਉਹ ਇੱਥੇ ਲਾ ਲਿਆ ਕਿ ਇਹ ਜਾਇਜ਼ ਹੈ?
ਵੇਖੋ, ਮੈਂ ਤਾਂ ਹਮੇਸ਼ਾ ਹੀ ਜਿਹੜੀ ਸਿਆਸਤ ਕੀਤੀ ਹੈ ਤੇ ਉਹੀ ਅਸੂਲ ਹੈ, ਉਹੀ ਕਰੂੰਗਾ। ਕੋਈ ਕੁਛ ਵੀ ਕਿਸੇ ਨੂੰ ਕਹਿ ਲਵੇ, ਮੇਰੇ ਬਾਰੇ ਵੀ ਬਹੁਤ ਵਿਰੋਧੀ ਮਿੱਤਰ ਜਾਂ ਉਹਨਾਂ ਦੇ ਗਾਂਹ 2 ਨੰਬਰ ਦੇ ਸੱਜਣ ਵੱਧ ਘੱਟ ਗੱਲ ਕਰ ਲੈਂਦੇ ਆ, ਮੈਂ ਉਹਨੂੰ ਵੀ ਹਜਮ ਕਰ ਲੈਂਦਾ ਹੁੰਦਾ ਵੀ ਚਲੋ ਇਹ ਲੋਕਾਂ ਦੀ ਮੱਤ ਬੁੱਧ ਇੰਨੀ ਹੋ ਸਕਦੀ। ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜੇ ਖਜੂਰਾਂ ਦੇ ਦਰਖਤ, ਮੈਂ ਤਾਂ ਇੱਧਰ ਬਹੁਤੇ ਕਦੇ ਦੇਖੇ ਵੀ ਨਹੀਂ ਸੀ, ਦੇਖੇ ਨਹੀਂ ਸੀ, ਮੈਂ ਨਹੀਂ ਦੇਖੇ ਸੀ।
ਇਸ ਇਲਾਕੇ 'ਚ ਹੈ ਨਹੀਂ।
ਤੋ ਇਹ ਕਿਤੇ ਰਿਆਸਤਾਂ 'ਚ, ਪਟਿਆਲੇ, ਕਿਤੇ ਨਾਭੇ ਸਕੂਲ 'ਚ ਵੀ ਮੈਂ ਜਾਂਦਾ ਰਿਹਾ ਬੱਚਿਆਂ ਨੂੰ ਛੱਡਣ ਵਾਸਤੇ, ਕਿਤੇ ਉਹੋ ਜਿਹੇ ਥਾਂ ਹੁੰਦੇ ਸੀ। Dubai 'ਚ ਸੁਣਦੇ ਆ ਵੀ ਬਹੁਤ ਹੁੰਦੇ ਆ, ਅਤੇ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਉਹ ਗੱਲ ਸਹੀ ਹੋ ਸਕਦੀ।
ਇਸ ਸੜਕ ਤੇ ਤੁਹਾਡਾ ਕਦੋਂ ਕੁ ਦਾ ਵਾਹ ਹੈ ਜਿਹੜੀ ਬਠਿੰਡੇ ਤੋਂ ਬਾਦਲ ਵਾਲੀ ਸੜਕ ਹੈ?
ਮੈਂ ਤਾਂ ਮਤਲਬ ਜੇ ਮੇਰਾ ਜਨਮ ਵੀ ਇੱਥੇ ਹੈ ਅਤੇ ਤੋਰਾ ਫੇਰਾ ਵੀ ਇੱਥੋਂ ਦਾ
ਬਠਿੰਡੇ ਤੁਸੀਂ ਖੁੱਡੀਆਂ ਤੋਂ ਇਸੇ ਸੜਕ ਤੋਂ ਆਉਂਦੇ ਹੋ,
ਜਮ੍ਹਾਂ ਜੀ, ਜਦੋਂ ਦੀ ਮੇਰੇ ਤਾਂ ਜਨਮ ਤੋਂ ਬਾਅਦ ਇਹ ਬਣ ਗਈ ਹੈ, ਜਦੋਂ ਦੀ ਮੈਂ ਸੁਰਤ, ਮੈਨੂੰ ਬਠਿੰਡੇ ਦਾ ਰਸਤਾ ਹੀ ਐਸੀ ਹੋਰ ਨਹੀਂ।
ਤੇ ਇਹ ਪਹਿਲਾਂ ਸੜਕ ਕਿਹੋ ਜਿਹੀ ਸੀ ਤੇ ਬਾਦਲ ਸਾਹਿਬ ਨੇ ਕਿਹੋ ਜਿਹੀ ਬਣਾਈ ਫਿਰ?
ਨਹੀਂ ਜੀ, ਇਹ ਜਿਹੜੀ ਸੜਕ ਪਹਿਲਾਂ ਤਾਂ ਚਲੋ ਸਿੰਗਲ ਸੜਕ ਹੁੰਦੀ ਸੀ, ਫਿਰ ਇਹਨੂੰ ਚੌੜੀ ਕਰ ਦਿੱਤੀ ਲੋੜ ਅਨੁਸਾਰ। ਉਹ ਗੱਲ ਮੈਂ ਇਸ ਨੂੰ ਮਾੜੀ ਨਹੀਂ ਸਮਝਦਾ,
ਇਹ ਠੀਕ ਹੈ।
ਲੋੜ ਹੁੰਦੀ ਹੈ ਚੌੜੀ ਕਰਨ ਦੀ, ਉਹਦੀ ਕੋਈ ਗੱਲ ਨਹੀਂ। ਦੂਸਰੀ ਗੱਲ ਆ ਜਿਹੜੀ ਮਤਲਬ ਜਿਹੜੀ 4 ਲਾਈਨ ਬਾਅਦ ਵਿੱਚ ਬਣਾਈ ਹੈ, ਇਹ ਮੈਂ ਸੁਣਿਆ ਸੀ, ਅਸਲੀਅਤ ਵਾਹਿਗੁਰੂ ਨੂੰ ਪਤਾ ਵੀ ਇਹ ਦਮਦਮਾ ਸਾਹਿਬ ਨੂੰ ਬੇਅੰਤ ਸਿੰਘ ਹੋਰਾਂ ਨੇ ਮਨਜ਼ੂਰ ਕੀਤੀ ਸੀਗੀ ਤਖਤ ਸਾਹਿਬ ਨੂੰ ਬਠਿੰਡੇ ਤੋਂ। ਉਹੀ ਜਿਹੜਾ 30-35 ਕਿਲੋਮੀਟਰ ਦਾ ਟੋਟਾ ਸੀ ਇੱਧਰ ਨੂੰ ਬਦਲ ਲਿਆ ਬਾਅਦ ਵਿੱਚ, ਇਹ ਸੁਣਿਆ ਗਿਆ ਇਹ।
ਨਹੀਂ, ਮੈਂ ਟੋਕ ਰਿਹਾ ਤੁਹਾਡੀ ਗੱਲ ਨੂੰ ਕਿਉਂਕਿ ਤੁਸੀਂ ਮੰਤਰੀ ਵੀ ਹੋ, ਬਹੁਤ ਸੀਨੀਅਰ ਪੋਲੀਟੀਸ਼ੀਅਨ ਹੋ। ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਬਠਿੰਡੇ ਤੋਂ ਦਮਦਮਾ ਸਾਹਿਬ 4 ਲਾਈਨ ਬਣਨੀ ਸੀ ਉਹ ਇੱਧਰ ਸ਼ਿਫਟ ਹੋ ਕੇ ਬਾਦਲ ਪਰਿਵਾਰ ਨੇ ਆਪਦੇ ਪਿੰਡ ਨੂੰ ਬਣਾ ਲਈ,
ਉਹ ਦੇਖੋ, ਮੈਂ ਜਿਹੜੀ ਵੀ ਬੇਅੰਤ ਸਿੰਘ ਨੇ ਜਿਹੜੀ ਉੱਧਰਲੀ ਮਨਜ਼ੂਰ ਕੀਤੀ ਸੀ, ਬਾਅਦ ਵਿੱਚ ਇਹ ਰਾਜ ਆ ਗਏ ਨੇ, ਇਹਨਾਂ ਨੇ ਉਸ ਨੂੰ ਵੀ ਆਪਣੇ ਆਪਣੇ ਪਿੰਡਾਂ ਨੂੰ।
ਉਹ ਫੰਡ ਇੱਧਰ ਵਰਤ ਲਿਆ।
ਹਾਂ, ਤੇ ਜਿਹੜੀ ਦਮਦਮਾ ਸਾਹਿਬ ਵਾਲੀ ਆ ਉਹ ਕਹਿਰੀ ਸੜਕ ਹੀ ਆ।
ਤੇ ਫਿਰ ਇਹ ਜਿਹੜੇ ਦਰਖਤ ਲੱਗੇ ਕਦੋਂ ਦੇਖੇ? ਕਿਉਂਕਿ ਇੰਪੋਰਟੈਂਟ ਤਾਂ ਹੈ ਸਵਾਲ, ਕਿਉਂਕਿ ਸੀਐਮ ਇੰਨੀ ਗੰਭੀਰਤਾ ਨਾਲ ਦੋਸ਼ ਲਾ ਕੇ ਗਏ ਆ ਇਹ।
ਦਰਖਤ ਤਾਂ ਜਦੋਂ ਨਾ ਜੀ ਇਹ ਇੱਧਰਲੇ ਜਦੋਂ ਇਹਨਾਂ ਨੇ ਨਵਾਂ ਘਰ ਪਾਇਆ, ਹੁਣ ਮੈਨੂੰ ਸਾਲਾਂ ਸੂਲਾਂ ਦਾ ਪਤਾ ਨਹੀਂ ਇਹ 7 ਚ ਪਾਇਆ ਕਿ 8 ਚ ਪਾਇਆ ਕਿ 10 ਚ ਪਾਇਆ।
ਮਤਲਬ ਆ ਪਿਛਲੇ 10-15 ਸਾਲਾਂ ਜਦੋਂ ਸੱਤਾ 'ਚ ਆਏ ਆ ਬਾਦਲ।
ਹਾਂ, ਜਦੋਂ ਜਦੋਂ ਇੱਧਰ ਨਵਾਂ ਘਰ ਬਾਦਲ ਸਾਹਿਬ ਕਹਿੰਦੇ ਪਾਇਆ, ਉਸ ਤੋਂ ਬਾਅਦ ਫਿਰ ਇਹ ਇਸ ਸੜਕ ਨੂੰ ਆਪਦੇ ਘਰਾਂ ਦੇ ਅੱਗੇ ਤੇ ਇਸ ਨੂੰ ਚਮਕਾਉਣ ਦੀ ਖਾਤਰ ਇੱਕ ਮਹਾਰਾਜਾ ਵਰਗਾ ਭੁਲੇਖਾ ਪਵੇ, ਇੱਕ ਰਿਆਸਤ ਵਰਗਾ ਭੁਲੇਖਾ ਪਵੇ ਦੂਰੋਂ ਲੋਕਾਂ ਨੂੰ, ਉਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ।
ਬਾਦਲ ਪਿੰਡ ਦੇ ਲੋਕ ਤੁਹਾਡੇ ਨਾਲ ਨੇ?
ਸਾਰੇ ਤਾਂ ਮੈਂ ਨਹੀਂ ਕਹਿ ਸਕਦਾ, ਅਗਲਿਆਂ ਦਾ ਪਿੰਡ ਆ, ਉਹਨਾਂ ਨਾਲ ਵੀ ਹੋਣੇ ਆ ਤੇ ਜ਼ਰੂਰ ਹੁੰਦੇ ਆ। ਤੋ ਇੱਕ ਨਹੀਂ, ਮੈਂ ਕਦੇ ਵੀ ਗਲਤ ਨਹੀਂ ਕਰੂੰ।
ਓਨੈਸਟ ਜਵਾਬ ਹੈ ਤਾਂ ਤੁਹਾਡਾ।
ਸਰਦਾਰ ਮਹੇਸ਼ਇੰਦਰ ਸਿੰਘ ਬਾਦਲ ਕੋਲੇ ਵੀ ਬਹੁਤ ਹਿੱਸਾ ਬਾਦਲ ਪਿੰਡ ਦਾ ਹੋਇਆ ਕਰਦਾ ਇਹਦੇ 'ਚ, ਔਰ ਮੈਨੂੰ ਵੀ ਪਿਛਲੀ ਵਾਰ ਵੀ ਦਿੱਤਾ ਤੇ ਐਤਕੀ ਵੀ ਦੇਣ।
ਪੁਰਾਣੇ ਤੁਹਾਡੇ ਸਾਥੀ ਨੇ, ਕਿਹਾ ਜਾਂਦਾ ਪਿਛਲੀ ਚੋਣ 'ਚ ਮਹੇਸ਼ਿੰਦਰ ਸਿੰਘ ਬਾਦਲ ਨੇ ਡਟ ਕੇ ਤੁਹਾਡਾ ਸਾਥ ਦਿੱਤਾ ਸੀ, ਇਸ ਵਾਰ ਉਹਨਾਂ ਦੀ ਕਮੀ ਖਲ ਰਹੀ ਹੈ ਤੁਹਾਨੂੰ?
ਦੇਖੋ, ਸਰਦਾਰ ਮਹੇਸ਼ਇੰਦਰ ਸਿੰਘ ਬਾਦਲ ਸਾਫ਼ ਜਿਹਾ ਇਨਸਾਨ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਿਛਲੀ ਵਾਰ ਉਹ ਚੁੱਪ ਸਨ, ਚੁੱਪ ਸੀ ਜਿਹੜੀ ਉਹ ਗੁਰਮੀਤ ਦੇ ਨਾਲ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਐਤਕੀ ਉਹਨਾਂ ਦਾ ਬੇਟਾ ਫਤਿਹ ਐਕਟਿਵ ਹੈ ਦੂਸਰੇ ਪਾਸੇ।
ਤੁਹਾਡੇ ਤੇ ਸਿੱਧੇ ਅਟੈਕ ਕਰ ਰਹੇ, ਕਹਿੰਦੇ ਕਿ ਫੋਨ ਨਹੀਂ ਚੱਕਦੇ ਖੁੱਡੀਆਂ ਸਾਹਿਬ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ। ਇਹ ਫਤਿਹ ਬਾਦਲ ਦੀ ਸਟੇਟਮੈਂਟ ਹੈ।
ਫਤਿਹ, ਮੈਂ ਸਟੇਟਮੈਂਟ ਤਾਂ ਨਹੀਂ ਸੁਣੀ, ਇੱਕ ਮਤਲਬ ਇੱਕ ਚੈਨਲ ਹੀ ਇਹ ਬਹੁਤ ਸਿਸਟਮ ਨਾਲ ਚੱਲ ਰਿਹਾ, ਚਲੋ ਕੋਈ ਨਹੀਂ। ਪਰ ਮੈਂ ਕਹਿੰਦਾ ਵੀ ਫਤਿਹ ਬੱਚਾ, ਮੈਂ ਤਾਂ ਫਤਿਹ ਦੇ ਵੀ ਬਹੁਤ ਮਾਣ ਸਤਿਕਾਰ, ਹਾਲਾਂਕਿ ਮੈਥੋਂ ਬਹੁਤ ਛੋਟਾ, ਮੇਰੇ ਬੱਚਿਆਂ ਦੇ ਹਾਣ ਦਾ, ਮੈਂ ਤਾਂ ਉਹਨੂੰ ਮਾਣ ਸਤਿਕਾਰ, ਹਾਂ ਮਾਣ ਸਤਿਕਾਰ ਦਿੱਤਾ।
ਹੱਥਾਂ 'ਚ ਖੇਡਿਆ ਤੁਹਾਡੇ।
ਤੋ ਚਲੋ ਜੇ ਉਹਨੂੰ ਇਸ ਤਰ੍ਹਾਂ ਦੀ ਕੋਈ ਮੇਰੇ 'ਤੇ ਲੱਗੀ ਆ, ਹੋ ਸਕਦਾ ਉਹਦਾ ਦਿਲ ਦਿਮਾਗ ਕੀ ਕਹਿੰਦਾ ਹੋਵੇ, ਪਰ ਮੈਂ ਨਹੀਂ। ਫੋਨ ਤਾਂ 24 ਘੰਟੇ ਹੀ ਚੱਲੀ ਜਾਂਦਾ ਰਹਿੰਦਾ, ਕਦੇ ਕਦੇ 11 ਵਜੇ ਵੀ, ਕਦੇ ਬਾਹਰਲੀ ਹਲਕਿਆਂ ਦਾ ਆਉਂਦਾ, ਉਹ ਕਹਿੰਦੇ ਸੀ ਅਸੀਂ ਤੁਸੀਂ ਚੱਕ ਲਿਆ ਮੰਤਰੀ ਜੀ, ਮੈਂ ਤਾਂ ਆਪ ਹੀ ਚੱਕ ਲੈਣਾ ਨਾ। ਕਈ ਵਾਰੀ ਬੰਦਾ ਰੁਝੇਵੇਂ ਹੀ ਐਸੇ 'ਚ ਹੁੰਦਾ, ਉੱਥੇ ਨਹੀਂ ਵੀ ਚੱਕਿਆ ਜਾਂਦਾ। ਹੁਣ ਅੱਜ ਜਿਵੇਂ ਇਲੈਕਸ਼ਨਾਂ ਚੱਲਦਾ, ਮੈਂ ਕਿਤੇ ਬੋਲਣ ਲੱਗ ਗਿਆ, ਬੰਦ ਆ ਤਾਂ ਉਹ ਬੰਦ ਰਹਿ ਗਿਆ, ਉਦੋਂ ਬਾਅਦ ਕਈ ਕਾਲਾਂ ਆ ਗਈਆਂ, ਰਹਿ ਗਈਆਂ। ਕੋਈ ਐਂ ਨਹੀਂ ਗਾ ਵੀ ਮੈਂ ਤਾਂ ਤਕਰੀਬਨ ਪਿੰਡ ਹੀ ਹੁੰਦਾ ਸੀ, MLA ਬਣ ਕੇ ਵੀ ਜ਼ਿਆਦਾਤਰ, ਜਾਂ ਥੋੜ੍ਹਾ ਚੰਡੀਗੜ੍ਹ ਇੱਕ ਦੋ ਦਿਨ ਜਾਣਾ।
ਤੁਹਾਡੇ ਵਿਰੋਧੀ ਕਹਿਣ ਲੱਗੇ ਕਿ ਮੰਤਰੀ ਪੁਣੇ ਦਾ ਹੰਕਾਰ ਆ ਗਿਆ ਹੁਣ ਖੁੱਡੀਆਂ ਸਾਹਿਬ ਨਾਲ।
ਇਹ ਚਲੋ ਉਹਨਾਂ ਨੂੰ ਕਹਿਣਾ ਤਾਂ ਉਹ ਜੇ ਇੰਨਾ ਕੁਛ ਨਾ ਕਹਿਣਗੇ ਤਾਂ ਉਹਨੂੰ ਫਿਰ ਕਹਿਣ ਕੋਲੇ ਕੁਛ ਨਹੀਂ ਹੁੰਦਾ ਵਿਚਾਰਿਆਂ ਕੋਲੇ।
ਆਈ ਤਬਦੀਲੀ ਤੁਹਾਡੇ 'ਚ?
ਪਰ ਤਬਦੀਲੀ ਤਾਂ ਮੈਨੂੰ ਲੋਕ ਦੱਸ ਸਕਦੇ ਆ, ਵਿਰੋਧੀ ਨਹੀਂ ਦੱਸ ਸਕਦੇ। ਜੇ ਲੋਕਾਂ ਨੂੰ ਲੱਗਿਆ ਤਾਂ ਕਹਿ ਸਕਦੇ ਆ। ਮੈਂ ਤਾਂ ਹਮੇਸ਼ਾ ਨੀਵਾਂ ਹੋ ਕੇ ਚੱਲਿਆ ਤੇ ਹੁਣ ਵੀ ਉਸੇ ਤਰ੍ਹਾਂ ਹੀ ਆ। ਚਲੋ ਮੰਤਰੀ ਤਾਂ ਟੈਂਪਰੇਰੀ ਹੈ, ਜੀਵਨ ਤਾਂ ਆਪਦਾ, ਜੀਵਨ ਨੂੰ ਤਾਂ ਸਦਾ ਨਿਭਾਉਣਾ ਨਾ। ਜੇ ਮੈਂ ਜਿੰਨਾ ਚਿਰ ਇਸ ਸੰਸਾਰ 'ਚ ਰਹੂੰਗਾ, ਜਦੋਂ ਤੋਂ ਜਨਮ ਹੋਇਆ, ਜੇ ਪਹਿਲਾਂ ਹੰਕਾਰ ਨਹੀਂ ਆਇਆ ਤੇ ਹੁਣ ਹੰਕਾਰ ਆਉਣ ਦੀ ਵਜ੍ਹਾ ਨਾ ਹੀ ਹੋ ਸਕੂਗੀ। ਇਹ ਤਾਂ ਮੰਤਰੀ ਸੀ ਤਾਂ ਮੈਂ ਮੰਤਰੀ ਤੋਂ ਬਾਅਦ ਮੈਨੂੰ ਇੱਧਰਲੇ ਪਾਸੇ ਟਿਕਟ ਦੇ ਤਾਂ ਸਾਲ ਹੀ ਕੀਤਾ ਹੈ। MLA ਬਣਾਇਆ ਤਾਂ ਲੋਕਾਂ ਨੇ ਬਣਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਉਸ ਹਲਕੇ 'ਚੋਂ, ਮੈਂ ਵੀ ਇੱਕ ਇੱਕ ਬੱਚੇ ਬੱਚੀ ਨੂੰ ਉਹ ਜਾਣਦੇ ਸੀ, ਬੱਚੇ ਬੱਚੀ ਨੂੰ ਮੈਂ, ਮਤਲਬ ਮੈਂ ਆਪਦੇ ਵਿਰੋਧੀਆਂ ਨੂੰ ਵੀ ਵਧੀਆ ਪਹੁੰਚ ਤੱਕ ਜਾਣਦਾ ਸੀ ਤੇ ਹਮਾਇਤੀਆਂ ਨੂੰ ਵੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਰ ਇੱਕ ਬੰਦੇ ਨੂੰ ਜਾਣਦੇ, ਮੈਨੂੰ ਵੀ ਜਾਣਦੇ ਸੀ ਵੀ ਗੁਰਮੀਤ ਕਿਸ ਤਰ੍ਹਾਂ ਦਾ। ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਮੇਰੇ 'ਤੇ ਇਲਜ਼ਾਮ ਨਹੀਂ ਲਾਇਆ ਸੀ। ਜੇ ਲਾਉਂਦੇ ਤਾਂ ਉਹ ਵੀ ਲਾ ਸਕਦੇ, ਉਹਨਾਂ ਨੂੰ ਪਤਾ ਸੀ ਗੁਰਮੀਤ ਕਿਹੋ ਜਿਹਾ ਹੈਗਾ। ਤੋ ਜੇ ਮੇਰੀ ਚੋਣ ਕੀਤੀ ਲੰਬੀ ਵਾਲੇ ਹਲਕੇ ਵਾਲੇ ਲੋਕਾਂ ਨੇ ਤੇ ਕਿਸੇ ਗੱਲ ਤੇ ਕੀਤੀ ਉਹਨੇ। ਇੱਕ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਬੱਚਾ ਬੱਚੀ ਉਹਨੂੰ ਜਾਣਦਾ ਸੀ ਤੇ ਬੱਚਾ ਬੱਚੀ ਬਣ ਜਾਂਦਾ, ਸਿਆਸਤ ਉੱਪਰ ਸੀ।
ਪਰ ਹੁਣ ਤਾਂ ਅਕਾਲੀਆਂ ਦੇ ਬਿਆਨ ਇਹ ਨੇ ਕਿ ਕਰੋੜਾਂ ਰੁਪਈਆ ਬਣਾ ਰਹੇ ਆ ਖੁੱਡੀਆਂ ਸਾਹਿਬ, ਬਹੁਤ ਵੱਡੀ ਕਰਪਸ਼ਨ ਕਰ ਲਈ ਮੰਤਰਾਲੇ ਦੇ ਵਿੱਚ।
ਜੇ
ਜਿਹੜੇ ਖੁੱਡੀਆਂ ਸਾਹਿਬ ਕਹਿੰਦੇ ਸੀਗੇ ਕਿ ਮੈਂ ਆਪਦਾ ਘਰ ਲਟਾ ਕੇ ਸਿਆਸਤ ਕੀਤੀ ਸਾਰੀ ਜ਼ਿੰਦਗੀ, ਕਦੇ ਰੁਪਈਆ ਬਣਾਇਆ ਨਹੀਂ, 1 ਰੁਪਏ ਦਾ ਕਰਪਸ਼ਨ ਦਾ ਦਾਗ ਨਹੀਂ।
ਮੇਰੀ ਬੇਨਤੀ ਸੁਣੋ, ਮੈਂ ਨਾ ਤਾਂ ਘਰ ਲਟਾ ਕੇ ਵਾਲੀ ਗੱਲ ਕਰਦਾ ਹੁੰਦਾ। ਜੋ ਮੇਰੀ ਸਮਰੱਥਾ ਸੀ ਉਸ ਮੁਤਾਬਕ ਮੈਂ ਪੂਰੀ ਇਮਾਨਦਾਰੀ ਨਾਲ ਸਿਆਸਤ ਕੀਤੀ, ਇੱਕ ਵੀ ਕਦੇ ਉਂਗਲ ਨਹੀਂ ਉੱਠੀ। ਅੱਜ ਵੀ ਵਿਰੋਧੀ ਵੀ ਇਲਜ਼ਾਮ ਨਹੀਂ ਲਾ ਸਕੇ। ਹੁਣ ਚਾਹੇ ਕੁਛ ਨੂੰ ਕਰਨ, ਕਿਤੇ ਸਾਬਤ ਕਰ ਦੇਣ, ਸਾਰ ਰਿਹਾ ਕੋਈ ਅਫਸਰ ਮੁਲਾਜ਼ਮ, ਜੇ ਮੈਂ ਕਿਸੇ ਨੂੰ ਝਿੜਕਿਆ, ਜੇ ਕਿਸੇ ਨੂੰ ਮੈਂ ਕੌੜੀ ਮਿੱਠੀ ਝਿੜਕ ਵੀ ਦਿੱਤੀ ਹੈ ਤਾਂ ਉਹ ਮੈਂ ਮਹਿਕਮੇ ਲਈ ਤੇ ਲੋਕਾਂ ਲਈ ਦਿੱਤੀ ਹੈ। ਅੱਜ ਤੱਕ ਜੇ ਮੈਂ ਜਾ ਗਿਆ ਕੋਈ ਇਨਕੁਆਰੀ ਕੋਈ ਕਦੇ ਵੀ ਆਜੂ ਤਾਂ ਜਿੱਥੇ ਮਰਜ਼ੀ ਬਿਠਾ ਲੈਣਗੇ। ਇਹ ਇੱਕੋ ਇੱਕ ਚੀਜ਼ ਸਿਮਰਨ ਖੱਟੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਰੱਖੀ ਹੈ ਹਰ ਇੱਕ ਬੰਦੇ ਨੇ। ਜੋ ਬਾਪੂ ਦੀ ਨੀਤ ਸੀ ਤੇ ਉਹੀ ਰੱਖਣ ਦੀ ਕੋਸ਼ਿਸ਼ ਕੀਤੀ ਤੇ ਰੱਖੂੰਗਾ ਵੀ।
ਇਹ ਓਪਨ ਚੈਲੰਜ ਹੈ ਵੀ ਕਰਪਸ਼ਨ ਦਾ ਕੋਈ ਵੀ ਸਵਾਲ ਉੱਠੇ ਕਦੇ ਕਿਸੇ ਇਨਕੁਆਇਰੀ ਲਈ।
ਚੱਲ ਮੈਂ ਤਾਂ ਕਦੇ ਵੀ ਕਦੇ ਵੀ ਹਾਂ, ਇਨਕੁਆਰੀਆਂ ਹੁਣ ਕਰ ਲੈਣ, ਫੇਰ ਕਰ ਲੈਣ, ਮੈਨੂੰ ਕੀ ਹੈ। ਇਹਨਾਂ ਕੋਲੇ ਈਡੀ ਹੈ, ਇਹਨਾਂ ਕੋਲੇ ਇਹ ਤਾਂ ਇਹਨਾਂ ਰਲੇ ਮਿਲੇ ਹੀ ਆ ਨਾ। ਇਹ ਬੀਜੇਪੀ ਵਾਲੇ ਤੇ ਬਾਦਲ ਕੇ ਤਾਂ ਕੋਈ ਇੰਨਾ ਫਰਕ ਨਹੀਂ। ਹੁਣ ਕਰਵਾ ਲੈਣ, ਹੁਣ ਲਾ ਲੈਣ ਕਿਸੇ ਨੂੰ, CBI ਨੂੰ ਲਾ ਲੈਣ, ਦੂਜੇ ਨੂੰ ਲਾ ਲੈਣ, ਤੀਜੇ ਨੂੰ, ਖੁੱਲ੍ਹਾ ਚੈਲੰਜ ਆ। ਮੈਨੂੰ ਤਾਂ ਕਦੇ ਵੀ ਕੁਛ ਨਿਕਲਿਆ, ਅੱਜ ਨਹੀਂ ਕਦੇ ਵੀ, ਜਿੰਨਾ ਚਿਰ ਮੈਂ ਜਿਊਂਗਾ।
ਕਿਸਾਨ ਕਿਉਂ ਨਾਰਾਜ਼ ਨੇ ਖੁੱਡੀਆਂ ਸਾਹਿਬ ਤੁਹਾਡੇ ਤੋਂ?
ਕਿਸਾਨ ਮੈਂ ਜਾਣਦਾ ਤਾਂ ਕਿਸਾਨਾਂ ਦਾ ਹੀ ਇਕੱਠ ਹੁੰਦਾ, 200-400 300 ਜਿਹੋ ਜਿਹਾ ਪਿੰਡ ਹੁੰਦਾ, ਹੋਰ ਕੋਈ ਬਾਹਰੋਂ ਤਾਂ ਲੋਕ ਆਉਂਦੇ ਨਹੀਂ ਵਿਚਾਰੇ।
ਰੋਜ਼ ਖਬਰਾਂ ਆ ਰਹੀਆਂ, ਵੀਡੀਓਜ਼ ਆਉਂਦੀਆਂ।
ਮੇਰੀ ਗੱਲ ਸੁਣ, ਕੁਛ ਭਰਾ ਹੈਗੇ ਆ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਅੱਗੇ ਆ ਕੇ ਉਹਨਾਂ ਨੇ ਗੱਲ ਕਰਨੀ, ਮੈਨੂੰ ਸਵਾਲ ਕਰਦੇ, ਮੈਂ ਉਹਨਾਂ ਸਵਾਲਾਂ ਦਾ ਜਵਾਬ ਦੇ ਦਿੰਦਾ ਹਾਂ ਸਾਰਾ ਕੁਛ। ਉਹ ਕਹਿੰਦੇ ਵੀ ਜਿਹੜਾ ਮੁਆਵਜ਼ਾ ਕਿਉਂ ਨਹੀਂ ਹੋਣੇ ਪਿਆ। ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ, ਹਰ ਇੱਕ ਚੀਜ਼ ਬਣਦੀ ਆ, ਖਾਤੇ ਸਾਰਾ ਕੁਛ। ਜਿਹੜੀ ਸਰਕਾਰੀ ਕੰਮਾਂ ਦੀ ਐਂ ਤਾਂ ਹੈ ਨਹੀਂ ਵੀ ਜੇਬ 'ਚੋਂ ਕੱਢ ਕੇ ਫੜਾ ਦੇਣੇ ਆ, ਉਹਦਾ ਲਿਖਾਉਣਾ ਕਰਨਾ, ਉਹਦਾ ਪਾਸ ਹੋ ਕੇ ਆਉਣਾ, ਤਾਂ ਕਰਕੇ ਅੱਗੇ 3-3 4-4 ਸਾਲ ਨਹੀਂ ਆਉਂਦੇ ਸੀ। ਉਹਨੂੰ ਫਿਰ ਕੁਛ ਲੋਕ ਭੜਕਾ ਦਿੰਦੇ ਆ ਮਿੱਤਰ ਪਿਆਰੇ ਗਾਂਹ ਉਸ ਤੋਂ ਜਿਹਦਾ ਨੁਕਸਾਨ ਹੋਇਆ ਹੁੰਦਾ ਉਹਦਾ ਦਰਦ ਹੈਗਾ, ਮੈਨੂੰ ਵੀ ਪਤਾ ਉਹਦਾ ਵਿਚਾਰੇ ਦਾ ਬਹੁਤ ਦਰਦ। ਕੁਛ ਇੱਕ ਦੋਆਂ ਨੂੰ ਉਹਨਾਂ ਨੂੰ ਵੀ ਲਿਆਉਂਦੇ, ਪਰ ਜੇ ਸਾਰੇ ਪਿੰਡ ਦਾ ਨੁਕਸਾਨ ਹੋਇਆ ਤਾਂ ਸਾਰਾ ਪਿੰਡ ਪਹਿਲਾਂ ਅੱਗੇ ਵੀ ਬੈਠਾ ਹੀ ਹੈਗਾ, ਉਹ ਕੋਈ ਗੱਲ
ਪਰ ਸੀਐਮ ਸਾਹਿਬ ਨੇ ਕਿਹਾ ਸੀ ਨਾ ਮੁਰਗੀਆਂ ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਲੋਕਾਂ ਦੀ ਐਕਸਪੈਕਟੇਸ਼ਨ ਹੋ ਗਈ ਵੀ ਸਾਨੂੰ ਤੁਰੰਤ ਪੈਸਾ ਆਜੂ ਸਾਡੇ ਖਾਤਿਆਂ 'ਚ, ਪ੍ਰਚਾਰਿਆ ਗਿਆ।
ਨਹੀਂ। ਇਸ ਗੱਲ ਨੂੰ ਸਿਮਰਨ ਜ਼ਿਆਦੇ ਮਸਾਲਾ। ਉਹਨਾਂ ਨੇ ਕਿਹਾ ਵੀ ਬੱਕਰੀ ਕੁਕੜੀ, ਹਾਲਾਂਕਿ ਜਦੋਂ ਹੜ੍ਹ ਆਏ ਸੀ ਅਸੀਂ ਚਾਹੇ ਪੋਲਟਰੀ ਫਾਰਮ ਸੀ, ਚਾਹੇ ਗੋਟ ਫਾਰਮ ਸੀ, ਚਾਹੇ ਦੂਜੇ ਸੀ, ਜੇ ਕੋਈ ਪਸ਼ੂਆਂ ਦਾ ਨੁਕਸਾਨ ਹੋਇਆ ਉਹ ਵੀ ਦਿੱਤਾ ਸੀ। ਇਹਦੀ ਜਿਹਨੇ ਦਰਜ ਕਰਾਇਆ ਸੀ, ਜੋ ਹੋਇਆ ਸੀ ਉਹਨੂੰ ਮਿਲਿਆ। ਇਹ ਮੈਂ ਸਮਝਦਾ ਵੀ ਜਿੰਨੀ ਕੀਮਤ ਦੀ ਉਹ ਜਾਨਵਰ ਹੁੰਦਾ ਉਨੀ ਕੀਮਤ ਸਰਕਾਰੀ ਤੌਰ 'ਤੇ ਨਿਸ਼ਚਿਤ ਨਹੀਂ ਕੀਤੀ ਗਈ, ਉਹ ਨੋਰਮਸ ਇਹ ਬਣੇ ਆ, ਸੈਂਟਰ ਸਾਰਾ ਸਿਸਟਮ ਜਿਹੜਾ ਆਉਂਦਾ। ਇਹ ਗੱਲ ਨੂੰ ਚਾਹੇ ਕਿਸੇ ਜ਼ਿਮੀਂਦਾਰ ਦੀ ਫਸਲ ਵੀ ਖਰਾਬ ਹੁੰਦੀ ਹੈ, ਉਹਦਾ ਬਹੁਤ ਥੋੜ੍ਹਾ ਹਿੱਸਾ ਮੁਆਵਜ਼ਾ ਹੈ।
SKM ਨੇ ਜਿਹੜਾ ਸਵਾਲਨਾਮਾ ਬਣਾਇਆ ਆਮ ਆਦਮੀ ਪਾਰਟੀ ਲਈ, ਉਹਦੇ 'ਚ ਇੱਕ ਵੱਡਾ ਜ਼ਿਕਰ ਇਹ ਕੀਤਾ ਕਿ ਹੁਣ ਤੱਕ ਖੇਤੀ ਦੀ ਨੀਤੀ ਕਿਉਂ ਨਹੀਂ ਬਣਾਈ ਗਈ ਪੰਜਾਬ ਦੇ ਵਿੱਚ।
ਕਿਸੇ ਵੀ ਪਿਛਲੀਆਂ ਸਰਕਾਰਾਂ ਨੇ ਖੇਤੀ ਨੀਤੀ ਤਿਆਰ ਨਹੀਂ ਕੀਤੀ ਸੀ, ਇਕੱਲੀ ਆਮ ਆਦਮੀ ਪਾਰਟੀ ਸਾਡੀ ਸਰਕਾਰ, ਔਰ ਇਹਦੇ 'ਚ 11 ਬਹੁਤ ਵਧੀਆ ਮੈਂਬਰੀ ਕਮੇਟੀ ਆ। ਡਾਕਟਰ ਸੁਖਪਾਲ ਸਿੰਘ ਜਿਹੜੇ ਫਾਰਮਰਸ ਕਮਿਸ਼ਨ ਦੇ ਚੇਅਰਮੈਨ ਨੇ, ਉਹ ਉਹਨਾਂ ਦੇ ਕਮੇਟੀ ਦੇ ਚੇਅਰਮੈਨ ਆ, ਔਰ ਤਕਰੀਬਨ ਤਕਰੀਬਨ ਉਹਨਾਂ ਨੇ ਬਹੁਤ ਸਾਰੀਆਂ ਲੋਕਾਂ ਨਾਲ ਰਾਇਆਂ ਮਸ਼ਵਰਾ ਜੇ ਕਹਿ ਲਈਏ ਰਿਸਰਚ ਕਰਕੇ ਤਿਆਰ ਵਾਂਗੂ ਆ। ਉਹ ਜਲਦੀ ਜੇ ਆਹ
ਇੰਪਲੀਮੈਂਟ ਤਾਂ ਨਹੀਂ ਹੋਈ ਅਜੇ, ਉਹ ਕਿੱਥੇ ਖੜੀ ਹੈ ਖੇਤੀ ਨੀਤੀ?
ਇੰਪਲੀਮੈਂਟ ਇੰਨਾ ਥੋੜ੍ਹੇ ਦਿਨਾਂ 'ਚ ਕੋਈ ਮਤਲਬ ਉਹਨੂੰ ਥੋੜ੍ਹਾ ਦੇਖ ਕੇ ਵਾਚ ਕੇ ਫਿਰ ਰੋਜ਼-ਰੋਜ਼ ਨਹੀਂ ਇਹ ਕਰਨੀ।
ਤੁਹਾਨੂੰ ਵੀ ਉਹਦੇ 'ਚ ਬਿਠਾਇਆ ਗਿਆ, ਪੁੱਛਿਆ ਗਿਆ ਕਿ ਬਤੌਰ ਮੰਤਰੀ ਤੁਸੀਂ ਕੀ ਚਾਹੁੰਦੇ ਹੋ ਪੰਜਾਬ ਦੀ ਨੀਤੀ ਬਾਰੇ?
ਹਾਂ, ਮੈਨੂੰ ਵੀ ਨਹੀਂ, ਮੈਨੂੰ ਲਿਆ ਕੇ ਵੀ ਇਹਦੇ ਵਿੱਚ ਕੀ ਕੁਛ ਆ, ਹਾਂ ਉਹ ਦੱਸਦੇ ਪੜ੍ਹਾਉਂਦੇ ਹੈਗੇ ਆ ਵੀ ਹਾਂ ਕੀ ਕੁਛ ਹੋਣਾ ਚਾਹੀਦਾ। ਲਾਏ ਤਾਂ ਉਹੀ ਆ ਨਾ ਵੀ ਇਹ ਤੁਸੀਂ ਇਹਨੂੰ ਦੇਖੋ ਕੀ ਹੈ, ਰਿਸਰਚ ਵਾਂਗੂ ਤੁਸੀਂ ਕਰੋ, ਸਾਨੂੰ ਲਿਆ ਕੇ ਦੱਸੋ। ਉਸ ਤੋਂ ਬਾਅਦ ਡਾਕਟਰ ਸੁਖਪਾਲ ਸਿੰਘ ਬਹੁਤ ਸਿਆਣੇ ਤੇ ਇਮਾਨਦਾਰ।
ਇਹਨੂੰ ਚੇਅਰ ਕੌਣ ਕਰ ਰਿਹਾ? ਡਾਕਟਰ ਸੁਖਪਾਲ ਚੇਅਰ ਕਰ ਰਹੇ, ਔਰ ਉਹ ਆਲਮੋਸਟ ਤਿਆਰ ਹੈ ਤੁਸੀਂ ਕਹਿ ਰਹੇ ਹੋ, ਕਿਉਂਕਿ ਇਹ ਹੁਣ ਤੱਕ ਕਿਸੇ ਨੇ ਖੇਤੀ ਨੀਤੀ ਨਾ ਲਿਆਂਦੀ ਨਾ ਲਾਗੂ ਕੀਤੀ।
ਤੇ ਫਿਰ ਸਾਡੇ ਤੇ ਇਲਜ਼ਾਮ ਨਾ ਬਾਲਾ ਨਾ, ਅਸੀਂ ਤਾਂ ਤਿਆਰ ਕਰਵਾ ਲਈਏ ਤੇ ਤਿਆਰ ਨਹੀਂ, ਫਿਰ ਅਸੀਂ ਜੇ ਸਾਨੂੰ ਸਮਾਂ ਤਾਂ ਹੈ ਨਾ, 5 ਸਾਲ ਦੇ ਵਿੱਚ ਅਸੀਂ ਬਹੁਤ ਕੁਝ ਕਰਕੇ ਦੇਣਾ।
ਤੁਸੀਂ ਬਦਲਾਅ ਕਰਕੇ ਆਏ ਹੋ ਨਾ, ਫਿਰ ਤੁਹਾਡੇ ਤੋਂ ਬਦਲਾਅ ਦੀ ਉਮੀਦ ਹੈ।
ਪਹਿਲੀ ਗੱਲ, ਸਾਰੀਆਂ ਪੈਨਸ਼ਨਾਂ ਬੰਦ ਕੀਤੀਆਂ, ਭਗਵੰਤ ਮਾਨ ਪੰਜਾਬ ਦਾ ਹਿਤੈਸ਼ੀ ਆ, ਨਹੀਂ ਤਾਂ 5 5 7 7 ਲਈ ਜਾਂਦੇ ਸੀ ਇਹ ਉਹਨਾਂ ਨੇ। ਜੇ ਬਿਜਲੀ ਦਿੱਤੀ ਹੈ 24 ਘੰਟੇ ਵਾਂਗੂ ਖੇਤਾਂ ਵਾਲੀ ਚੱਲੀ ਜਾਂਦੀ ਹੈ। ਜੇ ਨੌਕਰੀਆਂ ਦਿੱਤੀਆਂ ਤੇ ਇੱਕ ਵੀ ਬੰਦਾ ਉਂਗਲ ਨਹੀਂ ਉਠਾਉਂਦਾ। ਜਿਹੜਾ ਮੇਰੇ ਤੇ ਕਰੋੜਾਂ ਦੀਆਂ ਗੱਲ ਕਰਦਾ, ਉੱਥੇ ਵੀ ਕਰੋੜਾਂ ਆਖ ਸਕਦੇ ਹੋ ਕਦੇ ਕਿਸੇ ਨੂੰ। ਮਤਲਬ ਇਹੋ ਜਿਹੀ ਗੱਲ ਅਜੇ ਤੱਕ ਨਹੀਂ ਆਈ, ਕੱਲ੍ਹ ਤੱਕ ਆ ਨਹੀਂ ਸਕਦੀ। ਜੇ ਟੋਲ ਪਲਾਜ਼ੇ ਬੰਦ ਕੀਤੇ, ਅੱਗੇ ਪਹਿਲਾਂ ਵਿੱਚ ਹਿੱਸੇ ਲੈ ਕੇ ਚੱਲ ਪੈਂਦੇ ਸੀ ਮੇਰੇ ਅੱਗੇ ਨਾਲ ਹੀ ਮੰਤਰੀ ਸੰਤਰੀ, ਭਗਵੰਤ ਮਾਨ ਨੇ ਕੀਤੇ।
ਤੁਸੀਂ ਕਿਸੇ ਟੋਲ ਚੋਂ ਹਿੱਸਾ ਨਹੀਂ ਲੈਂਦੇ।
ਮੈਂ ਤਾਂ ਕਿਤੋਂ ਵੀ ਨਹੀਂ ਲੈਂਦਾ, ਮੇਰੇ ਤਾਂ ਘਰ ਹੈਗਾ ਜਿਹੜਾ ਉਹਦੇ 'ਚ ਹਿੱਸਾ ਲੈਣਾ ਬਹੁਤ।
ਇਹ ਕਰੋੜਾਂ ਦੀ ਗੱਲ ਤਾਂ ਹੀ ਉਹ ਕਹਿੰਦੇ ਬੋਰਡਾਂ ਦੇ ਉੱਤੇ ਇਮਾਨਦਾਰ ਤੇ ਸ਼ਰੀਫ ਲਿਖਣਾ ਪਿਆ। ਲਿਖਣ ਦੀ ਕੀ ਲੋੜ ਹੈ, ਜੇ ਹੈਗੇ ਹੋ ਤਾਂ ਲੋਕਾਂ ਨੂੰ ਪਤਾ ਹੈ।
ਉਹ ਮੈਂ ਨਹੀਂ ਲਿਖਿਆ, ਲਿਖਣ ਵਾਲੇ ਸੱਜਣ ਲਿਖ ਦਿੰਦੇ ਹੁੰਦੇ ਆ। ਮੈਂ ਜੇ ਹੈਗਾ ਤਾਂ ਦੇਸੀ ਰਿਹਾ। ਜੇ ਤੁਸੀਂ ਕਿਤੇ ਜਾਓਗੇ ਤਾਂ ਦੇਖਦੇ ਹੋਵੋਗੇ, ਪੁੱਛਦੇ ਹੋਵੋਗੇ ਲੋਕਾਂ ਨੂੰ, ਜਾਂ ਤੁਹਾਡਾ ਮੇਰਾ ਵੀ ਵਾਹ ਤਾਂ ਪਤਾ ਹੀ ਹੁੰਦਾ ਵੀ ਕਿਹੜਾ ਕਿਸ ਤਰ੍ਹਾਂ ਦਾ ਇਨਸਾਨ ਹੈ। ਇਸ ਗੱਲ ਦੀ ਤਾਂ ਮੱਕੜ ਸਾਹਿਬ ਇਹ ਗਰੰਟੀ ਜਦੋਂ ਮੈਂ ਇਸ ਸੰਸਾਰ ਤੋਂ ਜਾਊਂਗਾ ਨਾ, ਪੱਕੀ ਉਦੋਂ ਹੋਊਗੀ ਜਦੋਂ ਮੇਰੇ ਪਿਤਾ ਚੇਅਰਮੈਨ ਮਾਰਕੀਟਿੰਗ ਬੋਰਡ ਬਣੇ ਸੀ। ਉਦੋਂ ਪਹਿਲਾਂ ਤਾਂ ਨਹੀਂ, ਉਸ ਤੋਂ ਬਾਅਦ ਲੋਕ ਕਹਿੰਦੇ ਸੀ ਹੁਣ ਖਾ ਜੂਗਾ, ਲੁੱਟ ਜੂ। ਜਦੋਂ ਉਸ ਵਿੱਚੋਂ ਨਿਕਲ ਕੇ ਆਏ ਤਾਂ ਲੋਕਾਂ ਨੂੰ ਇੱਕ ਹੋਇਆ। ਜਦੋਂ ਮੈਂ ਮਿਨਿਸਟਰੀ ਕਰ ਲਈ ਤਾਂ ਮੇਰਾ ਰਿਕਾਰਡ ਦੇਖਣਗੇ, ਫੇਰ ਦੇਖਣਗੇ। ਜਦੋਂ ਮੈਂ ਹੋਰ ਜਦੋਂ ਇਸ ਸੰਸਾਰ ਤੋਂ ਜਾਊਂਗਾ ਤਾਂ ਉਦੋਂ ਹਿਸਾਬ ਕਿਤਾਬ ਕਰਨਗੇ ਵੀ ਹਾਂ ਯਾਰ ਇਹ ਤਾਂ ਇਹੋ ਜਿਹਾ ਸੀ ਤੇ ਆਹ ਆਖੀ ਗਏ, ਇਹੋ ਜਿਹਾ ਸੀ। ਮੈਨੂੰ ਇਹ
ਇਹੀ ਗੱਲ ਤੁਹਾਡੇ ਬੱਚੇ ਇਨਹੈਰਿਟ ਕਰਦੇ ਆ ਤੁਹਾਡੇ ਤੋਂ, ਜੇ ਤੁਸੀਂ ਆਪਣੇ ਪਿਤਾ ਤੋਂ ਕੀਤੀ ਹੈ ਤਾਂ?
ਕਰਦੇ ਆ ਜੀ। ਕੋਈ ਵੀ ਕਿਤੇ ਮੇਰੇ ਅਜੇ ਤਾਈਂ ਲੋਕਾਂ ਦੇ ਬੱਚਿਆਂ ਦਾ ਵੀ ਸਮਝ ਲਓ ਤੁਸੀਂ ਦੇਖਦੇ ਹੋ ਤਾਂ ਮੇਰਿਆਂ ਨੂੰ ਵੀ ਦੇਖੀ ਜਾਂਦੇ ਆ, ਹਮੇਸ਼ਾ ਨੀਵੇਂ ਹੋ ਕੇ ਚੱਲੇ ਆ, ਕਦੇ ਕਿਸੇ ਨਾਲ ਇਹੋ ਜਿਹੀ ਗੱਲ ਨਹੀਂ, ਕਦੇ ਕਿਸੇ ਸਿਸਟਮ 'ਚ ਨਹੀਂ ਵੜਨ ਦੀ ਲੋੜ ਨਹੀਂ ਸਮਝੀ ਉਹਨਾਂ ਨੇ।
ਅਮੀਤ ਦੀ ਵੀ ਹੁਣ ਉਮਰ ਹੋ ਗਈ ਸਿਆਸਤ 'ਚ ਐਕਟਿਵ ਹੋਣ ਦੀ, ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਉਹਨੂੰ ਬਤੌਰ MLA ਲੜਾਉਣਾ ਜਾਂ ਅਮੀਤ ਵਾਸਤੇ ਉਹ ਪੋਲੀਟੀਕਲ ਸਪੇਸ ਜਿਹੜੀ ਹੈ ਉਹ ਵੀ ਬਣਾਉਣੀ ਹੈ, ਜਾਂ ਅਮੀਤ ਦੀ ਖੁਆਇਸ਼ ਨਹੀਂ ਹੈ ਹਾਲੇ?
ਮੇਰੇ ਬਾਪ ਨੇ ਨਹੀਂ ਸੋਚਿਆ ਸੀ ਵੀ ਗੁਰਮੀਤ ਨੂੰ MLA ਬਣਾਉਣਾ, ਹਾਲਾਤ ਬਣਾ ਦਿੰਦੇ ਆ। ਮੈਂ ਨਹੀਂ ਸੋਚਿਆ ਵੀ ਅਮੀਤ ਨੇ MLA ਬਣਨਾ। ਅਮੀਤ ਸਿਆਸਤ ਚਲੋ ਸਾਡੇ ਖੂਨ ਵਿੱਚ ਆ, ਯੂਨੀਵਰਸਿਟੀ 'ਚ ਗਿਆ, ਯੂਨੀਵਰਸਿਟੀ 'ਚ ਬੱਚਿਆਂ ਨੇ ਉਹਦਾ ਸਾਥ ਦਿੱਤਾ, ਉਹਨੇ ਲੀਡ ਕੀਤੀ, ਉਹ ਗੱਲ ਵੱਖਰੀ ਆ। ਇੱਥੇ ਆਇਆ ਮੇਰੇ ਇਲੈਕਸ਼ਨ 'ਚ ਦਿਨ ਰਾਤ ਕੰਮ। ਮੈਂ ਜੇ ਕਿਸੇ ਨਾਲ ਥੋੜ੍ਹਾ ਮੋਟਾ ਗੁੱਸੇ ਗਿਲੇ ਬੋਲ ਵੀ ਲਵਾਂ, ਪਰ ਮੈਨੂੰ ਇਸ ਗੱਲ ਦਾ ਬਹੁਤ ਮਾਣ ਆ ਕਿ ਮੇਰੇ ਦੋਵੇਂ ਬੇਟਿਆਂ ਨੇ ਹਮੇਸ਼ਾ ਲੋਕਾਂ ਕੋਲੇ ਨੀਵੇਂ ਹੋ ਕੇ ਗੱਲ ਨੂੰ ਵੀ ਨਹੀਂ ਜੀ ਦੱਸੋ ਸਾਨੂੰ ਦੱਸ ਦਿਓ, ਹਮੇਸ਼ਾ ਬਹੁਤ ਵਧੀਆ ਉਹਨਾਂ ਨੇ ਜਿਹੜੀ ਸਿਆਸਤ ਕੀਤੀ ਹੈ ਤੇ ਅਮੀਤ ਉਹਦੇ ਵਿੱਚ ਸਰਗਰਮ ਵੀ ਹੈ।
ਆਪਣੇ ਦਾਦੇ ਦਾ ਤੇ ਤੁਹਾਡਾ ਨਾਂ ਵਰਤ ਕੇ ਇੱਥੋਂ ਤੱਕ ਪਹੁੰਚਿਆ, ਚਾਹੇ ਉਹ ਯੂਥ ਦੀ ਪੋਲਿਟਿਕਸ 'ਚ ਰਿਹਾ ਹੋਵੇ।
ਨਹੀਂ ਜੀ, ਉਹ ਦਿੱਲੀ ਰਿਹਾ। ਦਿੱਲੀ ਉਹਨੇ ਕਦੇ ਵੀ ਨਹੀਂ ਕਿਸੇ ਨੂੰ ਦੱਸਿਆ ਸੀ ਮੈਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦਾ ਪੁੱਤ ਹਾਂ। ਜਦੋਂ ਹੌਲੀ ਹੌਲੀ ਪਤਾ ਲੱਗ ਜਾਂਦਾ ਵੀ ਤੇਰਾ ਪਿੰਡ ਕਿਹੜਾ, ਤੂੰ ਕਿੱਥੋਂ ਦਾ, ਮੁਕਤਸਰ। ਇੱਕ ਵਾਰ ਦੀ ਬਾਈ ਚਾਂਸ ਇੱਕ ਵਾਰੀ ਉਹ NSUI ਸੀ, ਕਾਂਗਰਸ ਵਾਲਿਆਂ ਦੇ ਨਾਲ ਉਹ ਜਿਹੜਾ ਸੰਗਠਨ ਹੈ ਮੇਰਾ ਸਟੂਡੈਂਟਸ ਦਾ, ਉਹਦੇ 'ਚ ਸੀ ਤੇ ਉਹ ਵਿਸਾਖੀ ਵਾਲੇ ਦਿਨ ਸਿੱਖ ਸਰਦਾਰਾਂ ਨੂੰ ਸੋਨੀਆ ਗਾਂਧੀ ਨੇ ਬੁਲਾਇਆ ਸੀ। ਉਹਨਾਂ 'ਚ ਪੰਜਾਂ ਸੱਤਾਂ 'ਚ ਸਰਦਾਰ ਹੋਣ ਦੇ ਨਾਤੇ ਪੱਗ ਵਾਲਾ ਗਿਆ ਤੇ ਉੱਥੇ ਸ਼ੀਲਾ ਦੀਕਸ਼ਿਤ ਅੱਜ ਵਿਚਾਰੇ ਸੰਸਾਰ 'ਚ ਹੈ ਨਹੀਂ ਗੇ। ਉਹਨਾਂ ਨੇ ਜਦੋਂ ਐਂ ਪੁੱਛਿਆ ਵੀ ਉਹ ਦਿੱਲੀ ਦੇ ਲੋਕਾਂ ਦੀ ਦਿੱਖ ਤੇ ਪੰਜਾਬ ਦੇ ਦੀ ਥੋੜ੍ਹਾ ਜਿਹਾ ਫਰਕ ਹੋਇਆ ਕਰਦਾ, ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਉਹਨੇ ਕਿਹਾ ਵੀ ਕਾਕਾ ਤੂੰ ਤਾਂ ਪੰਜਾਬ ਤੋਂ ਲੱਗਦਾ। ਸ਼ੀਲਾ ਦੀਕਸ਼ਿਤ ਕਹਿੰਦੇ, ਇਹ ਕਹਿੰਦਾ ਹਾਂਜੀ ਮੈਂ ਮੁਕਤਸਰ ਸਾਹਿਬ ਜ਼ਿਲ੍ਹਾ ਮੇਰਾ।
ਉਹ ਕਹਿੰਦੀ ਅੱਛਾ ਬਾਦਲ ਸਾਹਿਬ ਦਾ? ਕਹਿੰਦਾ ਜੀ ਬਾਦਲ ਸਾਹਿਬ ਦਾ ਵੀ ਤੁਸੀਂ ਕਹਿ ਲਓ, ਪਰ ਮੇਰੇ ਦਾਦਾ ਜਥੇਦਾਰ ਜਗਦੇਵ ਸਿੰਘ। ਔਰ ਉਹ ਘੁੱਟ ਕੇ ਜੱਫੀ ਪਾ ਕੇ ਮਿਲੀ, ਅੱਛਾ ਤੂੰ ਉਹਨਾਂ ਦਾ ਪੋਤਰਾ ਤਾਂ ਬਹੁਤ ਮਹਾਨ ਇਨਸਾਨ ਸੀ। ਪਹਿਲੇ ਦਿਨ ਉੱਥੇ ਜਾ ਕੇ ਇਹਨੇ ਦੱਸਿਆ ਸੀ, ਜਦੋਂ ਉਹਨਾਂ ਨੇ ਕਿਹਾ ਵੀ ਤੂੰ ਉੱਥੋਂ ਆਇਆ, ਜਦੋਂ ਦੂਸਰਿਆਂ ਦਾ ਨਾਂ ਲੈਂਦਾ ਤੂੰ ਅੱਗੇ ਮੇਰੇ ਦਾਦੇ ਦਾ ਵੀ ਨਾਂ ਹੈਗਾ, ਉੱਦਾਂ ਉਸਨੇ ਦੱਸਿਆ। ਤੇ ਨਹੀਂ ਉਹ ਜਿਹੜੀ ਆਪਦੀ ਪੋਲਿਟਿਕਸ ਕਰਿਆ ਉਹਨੇ ਟੀਮੇ ਦੇ ਨਾਂ ਤੇ ਕੀਤੀ ਹੈ।
ਖੁੱਡੀਆਂ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਦੀ ਹਸਰਤ ਕਿਹਾ ਜਾਂਦਾ ਹੈ ਕਿ ਬੀਬੀ ਬਾਦਲ ਨੇ, ਸੁਰਿੰਦਰ ਕੌਰ ਬਾਦਲ ਨੇ ਸੁਖਬੀਰ ਬਾਦਲ ਨੂੰ ਇੱਥੋਂ ਤੱਕ ਪਹੁੰਚਾਇਆ, ਜ਼ੋਰ ਲਾਇਆ। ਕੈਪਟਨ ਸਾਹਿਬ ਨੇ ਜ਼ੋਰ ਲਾਇਆ ਸੀ, ਰਾਣਿੰਦਰ ਹਾਰੇ ਭਾਵੇਂ। ਪੂਰੇ ਪੰਜਾਬ 'ਚ ਪਿਓ ਪੁੱਤ ਦੀ ਪੋਲਿਟਿਕਸ ਆ, ਰਾਣਾ ਗੁਰਜੀਤ ਨੇ ਆਪਦੇ ਪੁੱਤ ਨੂੰ MLA ਬਣਾਇਆ ਆਜ਼ਾਦ। ਤੁਹਾਡੀ ਵੀ ਤਾਂ ਹਸਰਤ ਹੋਊਗੀ ਨਾ ਹੁਣ, ਜੇ ਤੁਸੀਂ ਜਿੱਤਦੇ ਹੋ ਤਾਂ ਲੰਮੀਓਂ ਪਾਰਟੀ ਨੂੰ ਕਹੋਗੇ ਕਿ ਮੇਰੇ ਪੁੱਤ ਨੂੰ ਟਿਕਟ ਦੇ ਦਿਓ?
ਅਜੇ ਤਾਂ ਮੇਰੇ ਅਜੇ ਤੱਕ ਨਾ ਮੇਰੇ ਪੁੱਤਾਂ ਨੇ ਲੋਕਾਂ ਨਾਲ ਰਲ ਕੇ ਮੈਨੂੰ MLA ਬਣਾਇਆ।
ਤੁਹਾਡੀ ਖੁਆਇਸ਼ ਨਹੀਂ ਹੈ?
ਅਜੇ ਤਾਂ ਆਪਦੇ ਪਿਓ ਨੂੰ ਬਣਾ ਕੇ ਹਟਿਆ 2 ਸਾਲ ਪਹਿਲਾਂ।
ਤੁਹਾਡੇ ਬਾਰੇ ਪਾਰਟੀ 'ਚ ਇਹ ਕਿਹਾ ਜਾਂਦਾ, ਵਿਦਨ ਦਾ ਪਾਰਟੀ, ਆਮ ਆਦਮੀ ਪਾਰਟੀ, ਕਿ Gurmeet Singh Khuddian ਦਾ ਕੱਦ ਵੱਡਾ ਹੋ ਰਿਹਾ ਦਿਨੋਂ ਦਿਨ, ਦਿੱਲੀ ਤੇ ਖੁੱਡੀਆਂ ਦੀ ਨੇੜਤਾ ਵੱਧ ਰਹੀ ਹੈ ਔਰ ਖੁੱਡੀਆਂ ਨੂੰ ਬਤੌਰ CM ਦੇਖਿਆ ਜਾ ਰਿਹਾ ਵਿਦਨ ਦਾ ਪਾਰਟੀ ਕਿਸੇ ਵੇਲੇ।
ਨਹੀਂ ਜੀ, ਵੇਖੋ ਪਾਰਟੀ ਇੱਜ਼ਤ ਮਾਣ ਦਿੰਦੀ ਹੈ ਬਹੁਤ ਤੇ ਮੈਂ ਵੀ ਕਰਦਾ, ਪਰ ਮੈਂ ਤਾਂ MLA ਬਣ ਕੇ ਮੱਕੜ ਸਾਹਿਬ ਬਹੁਤ ਖੁਸ਼ ਸੀਗਾ। ਪਰਮਾਤਮਾ ਨੇ ਉਹ ਮੇਰੇ ਝੋਲੀ ਪਾਇਆ ਜਿਹੜਾ ਕਿਸੇ ਦੇ ਨਹੀਂ ਪਾਇਆ ਸੀ। ਤੇ ਇਹ ਵੱਡੀਆਂ ਗੱਲਾਂ ਮੇਰਾ ਸਾਰਾ ਕੁਛ ਹੀ ਇਜਾਜ਼ਤ ਨਹੀਂ ਦਿੰਦਾ ਵੀ ਐਡੇ ਵੱਡੇ ਕੰਮ ਨੂੰ ਮੈਂ ਸੰਭਾਲ ਸਕਦਾ ਹਾਂ। ਠੀਕ ਹੈ, ਹਰ ਇੱਕ ਜਿਹੜਾ ਉੱਥੇ ਮੇਰਾ ਉਹਨਾਂ ਨੇ ਬਹੁਤ ਮਾਣ, ਜੇ ਮੈਨੂੰ ਦੂਸਰੀ ਵਾਰ ਵੀ ਵਿਸ਼ਵਾਸ ਕੀਤਾ ਵੀ ਚੋਣ ਲੜਨ ਲਈ ਮੇਰਾ ਚਿਹਰਾ ਠੀਕ ਉਹਨਾਂ ਨੇ ਚੁਣਿਆ ਹੋਣਾ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਕੱਲ CM ਨੇ ਕਿਹਾ ਕਿ ਆਖਰੀ ਸੀਟ ਰਹਿ ਗਈ ਹੈ ਬਾਦਲਾਂ ਦੀ, ਉਹ ਤੁਸੀਂ ਚਾਹੁੰਦੇ ਹੋ ਕਿ ਉਹ ਵੀ ਕਿੱਲ ਗੱਡ ਦਿੱਤਾ ਜਾਵੇ ਹੁਣ?
ਵੇਖੋ, ਜਿਹੜਾ ਬੰਦਾ ਚੋਣ ਲੜਦਾ ਕਿਸੇ ਦੇ ਵੀ ਖਿਲਾਫ ਲੜਦਾ ਤੇ ਉਹ ਚਾਹੁੰਦਾ ਹੁੰਦਾ ਮੇਰੀ ਜਿੱਤ ਹੋਵੇ, ਤੇ ਮੈਂ ਵੀ ਉਹਨਾਂ ਲੋਕਾਂ ਵਿੱਚ ਸ਼ਾਮਲ।
ਹਰਸਿਮਰਤ ਕੌਰ ਬਾਦਲ, ਉਹ ਨਿੱਜੀ ਜਿਹੜਾ ਤੁਸੀਂ ਹਮੇਸ਼ਾ ਇੱਕ ਪਰਿਵਾਰਕ ਰਿਹਾ ਤੁਹਾਡਾ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਤੋਂ ਬਾਅਦ ਮੁੱਕ ਗਿਆ, ਜਾਂ ਅੱਜ ਵੀ ਕੋਈ ਟੀਸ ਕੋਈ ਦਿਲ ਦੇ ਅੰਦਰ ਬਾਦਲ ਪਰਿਵਾਰ ਪ੍ਰਤੀ ਪਰਸਨਲ ਜਿਹੜੀ ਇੱਕ ਤੁਹਾਡੀ ਹੈ?
ਨਹੀਂ, ਜਿਹੜੀ ਵੇਖੋ ਮੈਂ ਜਿਹੜੀ ਮੈਂ ਬਾਦਲ ਸਾਹਿਬ ਦਾ ਵੀ ਸਤਿਕਾਰ ਨਾਲ ਨਾਂ ਲੈਂਦਾ ਤੇ ਹੁਣ ਵੀ ਤੇ ਪਿੱਛੇ ਵੀ, ਮੈਂ ਇੱਕ ਔਰਤ ਹੋਣ ਦੇ ਨਾਤੇ ਬੀਬਾ ਹਰਸਿਮਰਤ ਦਾ ਵੀ, ਮੇਰੇ ਮਨ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ। ਇਹ ਸਾਡਾ ਰਾਜਨੀਤਿਕ ਜਿਹੜੀ ਸੋਚ ਹੈ, ਮੇਰਾ ਸਿਧਾਂਤ ਹੈ, ਮੈਂ ਕਿਸ ਤਰ੍ਹਾਂ ਪੜ੍ਹਿਆ, ਮੈਂ ਕਿਸ ਤਰ੍ਹਾਂ ਦਾ ਚਾਹੁੰਦਾ, ਮੈਂ ਉਸ ਤਰ੍ਹਾਂ ਆਪਦੀ ਚੱਲੀ ਜਾ ਰਿਹਾ। ਉਹ ਗੱਲ ਵੱਖਰੀ, ਅਸੀਂ ਇੱਕ ਥਾਂ ਰਹਿੰਦੇ ਹਾਂ, ਉਹ ਦੂਸਰੀ ਪਾਰਟੀ 'ਚ, ਮੈਂ ਦੂਸਰੀ ਪਾਰਟੀ 'ਚ, ਚੋਣਾਂ ਵਿੱਚ ਉਹਨਾਂ ਨੇ ਆਪਦੀ ਗੱਲ ਕਰਨੀ ਹੈ ਤੇ ਮੈਂ ਆਪਦੀ ਗੱਲ ਕਰਨੀ ਹੈ। ਇਸ ਲਈ ਮੈਨੂੰ ਮਤਲਬ ਜਿਹੜੀ ਮੈਂ ਸੋਚਦਾ ਵੀ ਮੇਰਾ ਜੇ ਮੈਂ ਰਾਜਨੀਤੀ ਜਾਂ ਤਾਂ ਮੇਰਾ ਰਾਜਨੀਤਿਕ ਪੈਂਤੜਾ ਹੀ ਹੋਣਾ ਚਾਹੀਦਾ।
ਹਿੰਦੂ ਵੋਟ ਪਾ ਦਊਗਾ ਤੁਹਾਨੂੰ?
ਬਹੁਤ ਪਾਈਆਂ ਜੀ, ਪਹਿਲਾਂ ਵੀ ਪਾਈਆਂ, ਹੁਣ ਵੀ ਪਾਊਗਾ।
ਰਾਮ ਮੰਦਿਰ ਨੂੰ ਨਾ ਛੱਡ ਕੇ ਬੀਜੇਪੀ ਨੂੰ ਤੁਹਾਨੂੰ ਕਿਉਂ ਪਾਉਣਗੇ?
ਮੈਂ ਮਤਲਬ ਤੁਸੀਂ ਜਾ ਕੇ ਕੁਛ ਭਰਾਵਾਂ ਤੱਕ ਪੁੱਛ ਗਿੱਛ ਕਰ ਸਕਦੇ ਹੋ। ਲੋਕ ਮੈਨੂੰ ਕਹਿੰਦੇ ਆ ਵੀ ਇਹ ਚੰਗਾ ਯਾਰ, ਕੋਈ ਹਿੱਸੇ ਹੁੱਸੇ ਤਾਂ ਨਾ ਰੱਖੂਗਾ, ਸਾਥੋਂ ਉਗਰਾਹੀਆਂ ਤਾਂ ਨਾ ਕਰੂਗਾ। ਇਹ ਮਤਲਬ ਥੋੜ੍ਹਾ ਜਿਹੜਾ ਪਿਤਾ ਪੁਰਖੀ ਗੱਲ ਵੀ ਚੱਲਦੀ ਆ ਵੀ ਉੱਧਰਲੇ ਪਾਸੇ ਨੂੰ ਖਿਆਲ ਰੱਖਦੇ ਆ। ਔਰ ਸਾਲ ਕੁ ਮੈਂ ਵਜ਼ਾਰਤ 'ਚ ਵੀ ਲਾਇਆ ਆ, ਤੋ ਸਾਰੇ ਜੇ ਤੁਸੀਂ ਟਰੇਡਰਸ ਵੀ ਹੈਗੇ, ਜਿਹੜੇ ਟਰੇਡਰ ਬੰਦੇ ਆ, ਉਹਨਾਂ ਨਾਲ ਵੀ ਮੇਲ ਮਿਲਾਪ ਹੁੰਦਾ। ਕਦੇ ਕੋਈ ਮੈਂ ਨੀਤ ਨਹੀਂ ਰੱਖੀ ਵੀ ਮੇਰਾ ਵੀ ਤੁਹਾਡੇ ਵਿੱਚ ਹਿੱਸਾ ਹੋਵੇ। ਕੋਈ ਬੰਦਾ ਜੇ ਮੈਂ ਇਲੈਕਸ਼ਨ ਵੀ ਲੜਦਾ ਤਾਂ ਮੈਂ ਕਿਸੇ ਨੂੰ ਸੁਨੇਹਾ ਨਹੀਂ ਭੇਜਿਆ ਵੀ ਯਾਰ ਕੋਈ ਮੇਰੀ ਤੁਸੀਂ ਮਦਦ ਕਰ ਸਕਦੇ ਹੋ। ਹਾਲਾਂਕਿ ਇਲੈਕਸ਼ਨ ਲੋਕਾਂ ਦੀ ਮਦਦ ਨਾਲ ਲੜੇ ਜਾਂਦੇ ਤੇ ਲੜੇ ਆ, ਇਹਦੇ 'ਚ ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲਾ ਲੜ ਰਿਹਾ, ਪਰ ਮੈਂ ਕਿਸੇ ਭਰਾ ਨੂੰ, ਕਿਸੇ ਜਿਹਦੇ ਤੱਕ ਕਿਸੇ ਨੂੰ ਲੱਗਿਆ ਹੋਵੇ ਵੀ ਯਾਰ ਇਹ ਮੇਰੇ 'ਤੇ ਰਿਹਾ ਤੇ ਜਾਂ ਮੈਨੂੰ ਇਹ ਗੱਲ ਕਿਉਂ ਕਹਿ ਰਿਹਾ, ਇੱਕ ਵੀ ਬੰਦਾ ਕਦੇ ਵੀ ਕੋਈ ਸਾਬਤ ਕਰ ਦੇ ਵੀ ਗੁਰਮੀਤ ਸਿੰਘ ਨੇ ਸੁਨੇਹਾ ਵੀ ਭੇਜਿਆ, ਤਾਂ ਜੋ ਸਜ਼ਾ ਦਿਓਗੇ ਮੈਂ ਮੰਨਾਂ।
ਮਲੂਕਾ ਪਰਿਵਾਰ ਦੀ ਟਿਕਟ ਸਰਪ੍ਰਾਈਜ਼ ਸੀ ਤੁਹਾਡੇ ਲਈ?
ਨਹੀਂ, ਵੇਖੋ ਉੱਥੇ ਤਾਂ ਬੀਜੇਪੀ ਨੇ ਕਿਸੇ ਨੇ ਵੀ ਲੜਨਾ ਸੀ। ਜੇ ਮਲੂਕਾ ਸਾਹਿਬ ਨਾਲ ਲੜਦੇ ਤਾਂ ਬੀਬਾ ਪਰਮਪਾਲ ਨਾਲ ਲੜਦੀ ਤਾਂ ਮੇਰਾ ਖਿਆਲ ਸਿੰਗਲਾ ਸਾਹਿਬ ਨੇ ਲੜ ਲੈਣੀ ਸੀ।
ਫਰਕ ਨਹੀਂ ਪੈਂਦਾ ਇਸ ਗੱਲ ਨਾਲ?
ਜਾਂ ਵੇਖੋ ਮੈਂ ਇਸ ਤੇ ਮੱਕੜ ਸਾਹਿਬ ਕਦੇ ਵੀ ਕਿਸੇ ਨੇ, ਉਹ ਵਿਚਾਰੇ ਆਪਣੀ ਥਾਂ ਤੇ ਲੜਦੇ, ਹਰ ਇੱਕ ਨੂੰ ਹੋਪ ਹੁੰਦੀ ਆ ਵੀ ਆਪਾਂ ਚੋਣ ਲੜਨੀ ਤੇ ਜੇਤੂ ਹੋ ਕੇ ਤੁਰਦਾ ਬੰਦਾ ਘਰ ਤੋਂ, ਤਾਂ ਗਾਂਹ ਲੋਕਾਂ ਦਾ ਫੈਸਲਾ, ਉਹਦੇ ਫੈਸਲੇ 'ਚ ਕੌਣ ਕਿਸੇ ਤੇ ਟਿਕਦਾ ਉਹ ਪਰਮਾਤਮਾ ਨੂੰ ਪਤਾ, ਜਾਂ ਜਨਤਾ ਵੀ ਇੱਕ ਰੱਬ ਦਾ ਰੂਪ ਹੁੰਦਾ, ਉਹਨਾਂ ਦੇ ਦਿਲਾਂ ਵਿੱਚ ਕੀ ਆ।
ਬਾਕੀਆਂ ਤਰ੍ਹਾਂ ਤੁਹਾਨੂੰ ਵੀ ਲੱਗਦਾ, ਆਖਰੀ ਇੱਕ ਦੋ ਸਵਾਲ ਨੇ, ਕਿ ਰਾਜਾ ਵੜਿੰਗ ਸੈਟਿੰਗ ਕਰਕੇ ਲੁਧਿਆਣੇ ਜਾਂਦੇ ਰਹੇ ਤੇ ਇੱਥੇ ਜੀਤ ਮਹਿੰਦਰ ਆ ਗਏ ਕਿ ਬੀਬਾ ਹਰਸਿਮਰਤ ਨੂੰ ਜਿਤਾ ਦਈਏ?
ਮੈਂ ਨਾ ਹੀ ਰਾਜੇ ਤੇ ਇਹੋ ਜਿਹਾ ਇਲਜ਼ਾਮ ਲਾਵਾਂ, ਪਰ ਜਿਵੇਂ ਲੋਕਾਂ ਦਾ ਵੀ ਪਹਿਲਾਂ ਤਿਆਰੀਆਂ ਇੱਥੇ ਕਰਕੇ ਤੇ ਕੋਈ ਗੱਲ ਕੀਤੀ ਹੈ ਜਾਂ ਵੀ ਵਾਹਿਗੁਰੂ ਜਾਣਦਾ ਉਸ ਨੂੰ, ਮੈਂ ਨਹੀਂ, ਉਹ ਸਭ ਕੁਝ ਅੱਗੇ ਆ ਜਾਣਾ ਜੀ। 4 ਜੂਨ ਨੂੰ ਪਤਾ ਲੱਗ ਜਾਣਾ ਵੀ ਕਿੱਥੇ ਕੀ ਭੁਗਤ ਗਿਆ, ਕੀ ਹੋ ਗਿਆ ਜੀ।
ਕੌਨਫੀਡੈਂਟ ਹੋ, ਇੰਨੇ ਕੌਨਫੀਡੈਂਟ ਹੋ ਵੀ 4 ਨੂੰ ਸਾਰਾ ਪਤਾ ਲੱਗ ਜਾਣਾ?
ਹਾਂ, ਪਤਾ ਲੱਗ ਜਾਣਾ।
ਕੱਲ ਦੇ ਰੋਡ ਸ਼ੋਅ ਨਾਲ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੈ?
ਇਹ ਬਹੁਤ ਵਧੀਆ ਜੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਰਕਾਰ ਦਾ ਜਿੰਨਾ ਕੁ ਚਲਾਈ ਆ ਤੇ 2 ਸਾਲਾਂ 'ਚ ਪੰਜਾਬ ਹਿੱਤ ਵਿੱਚ ਲੋਕਾਂ ਲਈ ਕੰਮ ਕੀਤੇ ਆ। 400 600 ਯੂਨਿਟ ਬਿਜਲੀ ਦੀ ਲੋਕਾਂ 'ਚ, ਕਿਉਂਕਿ ਪਾਰਟੀ ਬਾਈ ਲੋਕ ਤਾਂ ਬਲਾਂ ਦੀ ਕਿੱਡਾ ਹੀ ਕੋਈ ਸੋਨੇ ਦਾ ਬਣ ਜੇ ਨਹੀਂ ਛੱਡਦਾ ਹੈਗਾ। ਦੂਸਰੇ ਦਰਮਿਆਨੇ ਲੋਕਾਂ 'ਚ, ਸਧਾਰਨ ਲੋਕਾਂ 'ਚ, ਕਾਮਨ ਲੋਕਾਂ 'ਚ ਇਹ ਗੱਲ ਵੱਡੀ ਜਾਂਦੀ ਹੈ। ਨੌਕਰੀਆਂ ਦੀ ਗੱਲ ਬਹੁਤ ਛਾਪ ਛੱਡਦੀ ਹੈ। ਮੈਂ ਇਹ ਵਾਕਿਆ ਇਹ ਕੱਲ੍ਹ ਹੀ ਮੈਂ ਲਾਲਬਾਈ ਪਿੰਡ ਹੋ ਕੇ ਆਇਆ।
ਜੀ।
ਮੈਂ ਉੱਧਰ ਰਾਤ ਨੂੰ ਮੈਨੂੰ ਉਹਨੇ ਬੁਲਾਇਆ, ਮੈਨੂੰ ਪਤਾ ਵੀ ਨਹੀਂ ਸੀ। ਔਰ ਕੱਟੜ ਪੂਰੇ ਅਕਾਲੀ ਦਲ ਨਾਲ ਉਹ ਲੰਮੇ ਸਮੇਂ ਤੋਂ, ਮੇਰੇ ਖਿਆਲ ਜਥੇਦਾਰ ਜੀ ਵੇਲੇ ਵੀ ਵਿਚਾਰੇ ਉਹ ਸਰਦਾਰ ਬਾਦਲ ਵੱਲ ਹੋਣਗੇ।
ਉਹਨਾਂ ਨੇ ਮੈਨੂੰ ਸੱਦਿਆ ਵੀ ਸ਼ਾਮ ਨੂੰ ਲਾਲ ਬਾਈ ਯਾਰ ਜੁਆਇਨਿੰਗ ਆ ਤੇ ਤੁਸੀਂ ਆ ਜਾਓ, ਤੇ ਮੈਂ 8:30 ਵਜੇ ਰਾਤ ਨੂੰ ਗਿਆ। ਪੰਜ ਪਰਿਵਾਰ ਬਜ਼ੁਰਗ ਵੱਡੇ, ਪੰਜਾਂ ਦਾ ਲਾਣਾ ਬਹੁਤ ਵੱਡਾ, ਉਹਨਾਂ ਨੇ ਮੇਰੇ ਨਾਲ ਸ਼ਮੂਲੀਅਤ ਕੀਤੀ, ਮੈਨੂੰ ਹਮਾਇਤ ਦਿੱਤੀ। ਮੈਂ ਕਿਹਾ ਜੀ ਜਦੋਂ ਮਤਲਬ ਹੁਣ ਤਾਂ ਪਿੰਡਾਂ ਦੇ ਆਪਾਂ ਇੱਕ ਦੂਸਰੇ ਨੂੰ ਜਾਣਦੇ ਹਾਂ, ਮੈਂ ਕਿਹਾ ਜੀ ਹੁਣ ਬੜੀ ਕਿਰਪਾ ਕੀਤੀ ਮੇਰੇ ਤੇ, ਉਹ ਆਂਹਦੇ ਕਾਕਾ ਤੇਰੇ ਤੇ ਨਹੀਂ ਕੀਤੀ, ਇਹ ਭਗਵੰਤ ਮਾਨ ਦੀ ਸਰਕਾਰ ਤੁਹਾਡੀ ਸਰਕਾਰ ਉਹਦੇ ਕੀਤੀ। ਸਾਡੇ 4 ਮੁੰਡੇ ਐਗਜ਼ਾਮ ਦੇਣ ਗਏ ਸੀ, 3 ਪਾਸ ਹੋ ਗਏ, ਇੱਕ ਨੰਬਰ 'ਤੇ ਰਹਿ ਗਿਆ। ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਕੋਈ ਨਹੀਂ ਸਿਫਾਰਸ਼ ਨਹੀਂ, ਸਾਨੂੰ ਇਹ ਹੈ ਵੀ 3 ਜੇ ਕੋਈ ਹੋਰ ਹੁੰਦਾ ਤਾਂ ਕਿਸੇ ਨੇ ਲਾਉਣੇ ਹੀ ਨਹੀਂ ਸੀ। ਤਾਂ ਇਹ ਗੱਲ ਲੋਕਾਂ ਵਿੱਚ ਉਹਨਾਂ ਦੀ ਉਸ ਪੰਜ ਲਾਣਿਆਂ ਨੂੰ ਵੱਡੇ ਨੂੰ ਮਤਲਬ ਪ੍ਰਭਾਵਿਤ ਕਰ ਗਿਆ, ਉਹਨਾਂ ਨੇ 10, 20, 50 ਬੰਦਿਆਂ ਨੂੰ ਹੋਰ ਕਰਨਾ।
ਨੌਕਰੀਆਂ ਮਿਲ ਗਈਆਂ ਉਹਨਾਂ ਨੂੰ।
ਇਸ ਗੱਲ ਲੋਕਾਂ 'ਚ ਜਾਂਦੀ ਹੈ, ਲੋਕ ਕਹਿੰਦੇ ਵੀ ਮਿਹਨਤ ਕਰੀਏ, ਬੱਚੇ ਵੀ ਸੋਚਣ ਲੱਗ ਗਏ ਵੀ ਸਿਫਾਰਸ਼ ਨਹੀਂ ਲੱਗਣੀ, ਮਿਹਨਤ ਕਰੀਏ, ਪੈਸਿਆਂ ਨਾਲ ਨਹੀਂ ਗੱਲ ਬਣਨੀ। ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿੰਨਾ ਚਿਰ ਭਗਵੰਤ ਸਿੰਘ ਮਾਨ ਲੀਡ ਕਰ।
ਬਿਜਲੀ ਦੇ ਬਿੱਲਾਂ ਦਾ ਅਸਰ ਪਿਆ, ਬਿੱਲ ਨਹੀਂ ਆ ਰਹੇ ਲੋਕਾਂ ਦਾ
ਬਹੁਤ ਪਿਆ
ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ।
ਬਹੁਤ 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 ਜੋ ਛੋਟੇ ਰੇਹੜੀ ਫੜੀ ਲਾਉਣ ਵਾਲੇ ਲੋਕ ਔਖੇ ਸੌਖੇ ਉਹ ਜਨਰਲ ਕੈਟਾਗਰੀ ਚ ਆਉਂਦੇ ਸੀ, ਉਹਨਾਂ ਵਾਸਤੇ ਔਖੀਆਂ ਗੱਲਾਂ ਸੀ।
ਖੁੱਡੀਆਂ ਸਾਹਿਬ, ਇੱਕ ਤੁਹਾਡੀ ਸੀਟ ਤੋਂ ਹਟ ਕੇ ਸਵਾਲ ਹੈ। ਸੁਖਪਾਲ ਖਹਿਰਾ ਹੋਣਾ ਨੇ ਬਿਆਨ ਦਿੱਤਾ ਕਿ ਜਿਹੜੇ ਗੈਰ ਪੰਜਾਬੀ ਨੇ, ਜਿਹੜੇ ਪ੍ਰਵਾਸੀ ਨੇ, ਉਹਨਾਂ ਨੂੰ ਹਿਮਾਚਲ ਦੀ ਤਰਜ਼ ਤੇ ਨਾ ਪੰਜਾਬ ਦੇ ਵਿੱਚ ਜ਼ਮੀਨ ਦਿੱਤੀ ਜਾਵੇ, ਨਾ ਪੰਜਾਬ ਦੇ ਵਿੱਚ ਵੋਟ ਦਾ ਅਧਿਕਾਰ ਹੋਵੇ। ਤੁਸੀਂ ਖੇਤੀਬਾੜੀ ਮੰਤਰੀ ਹੋ, ਕੀ ਤੁਸੀਂ ਸਹਿਮਤ ਹੋ ਕਿ ਬਾਹਰੋਂ ਪੰਜਾਬ ਤੋਂ ਆਏ ਲੋਕ, ਖਾਸ ਤੌਰ ਤੇ ਯੂਪੀ ਬਿਹਾਰ ਤੋਂ ਜਿਨ੍ਹਾਂ ਨੂੰ ਭਈਏ ਕਹਿ ਦਿੰਦੇ ਆ, ਕੀ ਉਹ ਪੰਜਾਬ 'ਚ ਜ਼ਮੀਨ ਨਾ ਖਰੀਦ ਸਕਣ?
ਖਹਿਰਾ ਸਾਹਿਬ ਦੇ ਵਿਲੱਖਣ ਬਿਆਨ ਰੋਜ਼ ਹੋਇਆ ਕਰਦੇ ਆ, ਮੈਂ ਇਹੋ ਜਿਹੀਆਂ ਗੱਲਾਂ 'ਚ ਕਦੇ ਵੀ ਨਹੀਂ ਪਾਊਂਗਾ। ਮੈਂ ਲੋਕਾਈ ਨੂੰ, ਮੈਂ ਸੰਗਤ ਨੂੰ ਹਮੇਸ਼ਾ ਹੀ ਪਿਆਰ ਕੀਤਾ ਤੇ ਉਹਦਾ ਹੀ ਆਸਰਾ ਰੱਖਿਆ।
ਬਹੁਤ ਧੰਨਵਾਦ ਸਮਾਂ ਦੇਣ ਵਾਸਤੇ। Gurmeet Singh Khuddian ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਰਹੇ ਸੀ। ਉਹਨਾਂ ਕੌਨਫੀਡੈਂਟ ਨੇ ਕਿ 4 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ। ਔਰ ਏਮਜ਼ ਦੇ ਉੱਤੇ ਹਰਸਿਮਰਤ ਬਾਦਲ ਡਿਵੈਲਪਮੈਂਟ ਦੀ ਗੱਲ ਕਰਦੇ ਆ। ਖੁੱਡੀਆਂ ਸਾਹਿਬ ਕਹਿ ਰਹੇ ਆ ਕਿ ਬਿਜਲੀ ਦੇ ਬਿੱਲ ਔਰ ਭਗਵੰਤ ਸਿੰਘ ਮਾਨ ਦੇ ਕੰਮ ਜਿਹੜੇ ਹੈ ਉਹ ਇਹਨਾਂ ਨੂੰ ਜਿਤਾਉਣਗੇ। ਧੰਨਵਾਦ।